ਸਿੱਧੂ ਮੂਸੇਵਾਲੇ ਨੇ ਬਾਈ ਨੇ ਸ਼ੇਅਰ ਕੀਤੀ ਸੀ, ਹਨਾ, ਆਪਣੇ ਪੇਜ ਤੋਂ ਕੀਤੀ ਸੀ ਸ਼ੇਅਰ।
ਹਾਂਜੀ। ਹਾਂ ਹਾਂ, ਉਹ ਗੀਤ ਸ਼ੇਅਰ ਕੀਤੇ ਸੀਗੇ।
ਹਾਂ, ਕਿਹੜਾ ਸੀਗਾ?
ਲਾਲ ਲਾਲ ਅੱਖਾਂ, ਮੋਢੇ ਗੰਨ ਰੱਖਦਾ, ਮੌਤ ਦਾ ਪ੍ਰਾਹੁਣਾ ਨਾਲ ਜੰਨ ਰੱਖਦਾ।
ਜੀ। ਆਕਾਸ਼ ਤੇ ਸਿੱਧੂ ਮੂਸੇਵਾਲੇ ਨੂੰ ਜੇ ਕੰਪੇਅਰ ਕਰੀਏ, ਸਿੱਧੂ ਮੂਸੇਵਾਲੇ ਨੂੰ, ਇਹ ਦੋਨਾਂ ਨੂੰ ਕੰਪੇਅਰ ਕਰਕੇ ਇੱਕ ਤੁਸੀਂ ਪੋਸਟ ਪਾਈ ਸੀ, ਉਹ ਵੀ ਕਾਫੀ ਚਰਚਾ ਰਹੀ ਹੈ, ਤੇ ਉਹਦਾ ਕੀ ਗੱਲਬਾਤ ਸੀ, ਮਤਲਬ ਉਹ ਸਾਨੂੰ ਸ਼ੇਅਰ ਕਰੋ ਜੀ।
ਹਾਂਜੀ। ਉਹ ਮੈਂ ਪਾਈ ਸੀ, ਅਹ, ਪਾ ਕੇ ਉਦੋਂ ਬਾਅਦ ਮੈਨੂੰ ਬਾਹਲੀਆਂ ਗਾਲਾਂ ਗੁਲਾਂ ਜਿਹੀਆਂ ਕੱਢੀਆਂ ਲੋਕਾਂ ਨੇ।
ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਤੇ ਕੀ ਹਾਲ ਚਾਲ ਨੇ ਤੁਹਾਡੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਮਾਲਵੇ ਵਾਲੇ ਸੰਤਾਲੀ YouTube channel ਤੇ। ਤੇ ਅੱਜ ਆਪਾਂ ਬਾਈ ਸਤਿਗੁਰ ਨੰਗਲਾ, ਅਹ ਉੱਭਰਦਾ ਗੀਤਕਾਰ ਹੈ ਜਿਹੜਾ ਕਿ, ਉਹਦੀ ਇੰਟਰਵਿਊ ਕਰਨ ਜਾ ਰਹੇ ਹਾਂ, ਰੂਬਰੂ ਕਰਾ ਰਹੇ ਹਾਂ ਤੁਹਾਡੇ। ਤੇ ਬਾਈ ਦੇ ਜਿਹੜੇ ਗਾਣੇ ਨੇ ਬਹੁਤ ਵੱਡੇ ਲੈਵਲ ਤੇ ਮਕਬੂਲ ਹੋਏ ਨੇ, ਜਿਵੇਂ ਕਿ ਆਪਾਂ ਕਹਿ ਦਈਏ ਰਵਿੰਦਰ ਗਰੇਵਾਲ, ਵਿਰਾਸਤ ਸੰਧੂ ਜਾਂ ਜੱਸੀ ਸੋਹਲ, ਉਹਦੇ ਨਾਲ ਬਾਈ ਦੇ ਅਪਕਮਿੰਗ ਨੇ ਜਿਹੜੇ ਪ੍ਰੋਜੈਕਟ ਨੇ ਆਉਣ ਵਾਲੇ। ਤੇ ਇਸ ਤਰ੍ਹਾਂ ਬਾਈ ਨੇ ਬਹੁਤ ਵੱਡੇ ਅਹ, ਜਿਹੜੇ ਹੈਗੇ ਨੇ ਲੈਵਲ ਦੇ ਗਾਣੇ ਕਰੇ ਹੋਏ ਨੇਗੇ। ਤੇ ਆਪਾਂ ਬਾਈ ਦੇ ਨਾਲ ਤੁਹਾਨੂੰ ਮਿਲਾ ਰਹੇ ਹਾਂ ਅੱਜ, ਜਿਹੜੀਆਂ ਕੋਈ ਗੱਲਾਂ ਬਾਤਾਂ ਬਾਈ ਦੇ ਨਾਲ ਜੁੜੀਆਂ ਹੋਈਆਂ ਨੇ, ਤੇ ਬਾਈ ਦਾ ਜਿਹੜਾ ਲਿਖਣ ਦਾ ਟੇਸਟ ਹੈਗਾ ਉਹ ਸਭ ਤੋਂ ਵੱਖਰਾ ਹੈਗਾ, ਉਹ ਵੀ ਆਪਾਂ ਗੱਲਾਂ ਬਾਤਾਂ ਕਰਾਂਗੇ। ਤੇ ਆਜੋ ਜੀ ਬਾਈ ਜੀ, ਤੁਹਾਨੂੰ ਮਿਲਾਉਣੇ ਆ ਫਿਰ ਬਾਈ ਅਹ, ਸਤਿਗੁਰ ਜੀ ਨੰਗਲਾ। ਹਾਂਜੀ ਬਾਈ ਜੀ, ਸਵਾਗਤ ਹੈ ਤੁਹਾਡਾ ਚੈਨਲ ਤੇ।
ਬਹੁਤ ਬਹੁਤ ਧੰਨਵਾਦ ਵੀਰ ਜੀ, ਤੁਹਾਡੇ ਚੈਨਲ ਜਰੀਏ ਅੱਜ ਦਰਸ਼ਕਾਂ ਦੇ ਰੂਬਰੂ ਹੋਣ ਦਾ ਮੌਕਾ ਮਿਲਿਆ।
ਜੀ, thank you ਵੀਰੇ। ਤੇ ਬਾਈ ਜੀ, ਪਹਿਲਾਂ ਤਾਂ ਆਪਾਂ ਤੁਹਾਡੇ ਟੇਸਟ ਦੀ ਗੱਲ ਕਰਨਾ ਚਾਹਾਂਗੇ ਕਿ ਜਿਹੜਾ ਤੁਹਾਡਾ ਟੇਸਟ ਹੈਗਾ ਗੀਤਕਾਰੀ ਦਾ, ਉਹ ਸਭ ਨਾਲੋਂ ਵੱਖਰੇ ਲੈਵਲ ਦਾ ਹੈ। ਜਿਵੇਂ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਵੀ ਕੁੜੀਆਂ ਤੇ ਗਾਣੇ ਆ ਰਹੇ ਹੈ, ਹਥਿਆਰਾਂ ਤੇ ਗਾਣੇ ਆ ਰਹੇ ਹੈ, ਜਾਂ ਵੀ ਹੋਰ ਵੀ ਬਹੁਤ ਤਰ੍ਹਾਂ ਦਾ ਟੇਸਟ ਹੈਗਾ, ਪਰ ਜਿਹੜਾ ਤੁਹਾਡੇ ਵਾਲਾ ਟੇਸਟ ਹੈਗਾ ਉਹ ਸਭ ਤੋਂ ਹੀ ਵੱਖਰਾ ਹੈਗਾ। ਤੁਸੀਂ ਜਿਵੇਂ ਪੰਜਾਬ ਦਾ ਇਤਿਹਾਸ ਲਾ ਲਓ ਜਾਂ ਕੋਈ ਹੋਰ ਇਸ ਤਰ੍ਹਾਂ ਦੇ, ਮਤਲਬ ਵੀ ਮੈਨੂੰ ਲੱਗਦਾ ਵੀ ਜਿਹੜੇ ਅੱਜ ਦੇ ਰਾਈਟਰ ਨੇ ਉਹ ਸੋਚ ਵੀ ਨਹੀਂ ਸਕਦੇ ਵੀ ਤੁਸੀਂ ਮਤਲਬ ਕਿ ਉਹ ਲੈਵਲ ਕਿੱਥੋਂ ਤੁਸੀਂ ਇਹ ਮਤਲਬ ਕਿ ਤੁਹਾਡੇ ਜਿਹੜਾ ਦਿਮਾਗ ਦੇ ਵਿੱਚ ਫੁਰਨਾ ਫੁਰਿਆ, ਕਦੋਂ ਤੋਂ ਤੁਸੀਂ ਸਟਾਰਟ ਕੀਤਾ ਸੀਗਾ ਇਹ ਜਿਹੜੀ ਜਰਨੀ ਹੈ ਤੁਹਾਡੀ?
ਹਾਂਜੀ, ਅਹ ਪਤਾ ਕੀ ਹੈ ਜੀ, ਅਹ ਲਿਖਣ ਦੇ ਅਹ ਮਾਮਲੇ ਤੋਂ ਜੇ ਮੈਂ ਕਹਾਂ ਵੀ ਮੈਂ ਲਿਖਣ ਤਾਂ ਹੁਣ ਹੀ ਲੱਗਿਆ।
ਓਕੇ।
ਕਰੋਨਾ ਦੌਰ ਦੇ ਵਿੱਚ ਹੀ ਮੈਂ ਗੀਤ ਲਿਖਣੇ ਸ਼ੁਰੂ ਕੀਤੇ।
ਜੀ।
ਤੇ ਕਿਤਾਬਾਂ ਮੈਂ ਸ਼ੁਰੂ ਤੋਂ ਪੜ੍ਹਨ ਦਾ ਮੇਰੀ ਹੈਬਿਟ ਸੀਗੀ ਕਿਤੇ ਨਾ ਕਿਤੇ।
ਜੀ। ਜੀ।
ਜੇ ਲਿਖਣ ਦੇ ਇਸ ਟੇਸਟ ਦੀ ਗੱਲ ਕਰੀਏ ਤਾਂ ਮੈਨੂੰ ਮਹਿਸੂਸ ਹੋਇਆ ਕਿਤਾਬਾਂ ਪੜ੍ਹਦੇ ਵੀ ਜਿਹੜੀ ਸਾਡੇ ਪੰਜਾਬ ਦਾ ਅਸਲ ਇਤਿਹਾਸ ਹੈ ਉਹ ਤਾਂ ਅੱਖੋਂ ਪਰੋਖੇ ਹੋਇਆ ਪਿਆ ਵੀ ਉਹਨਾਂ ਦੇ ਹਾਂਜੀ ਵੀ ਉਹਨਾਂ ਦੇ ਉੱਪਰ ਜੇ ਆਪਾਂ ਗੀਤ ਬਣਾਈਏ, ਉਹ ਗੀਤ ਆਪਾਂ ਗਵਾਈਏ ਹਨਾ, ਉਹਦੇ ਜ਼ਰੀਏ ਜਿਹੜੇ ਅਹ, ਸਾਡੇ ਨੌਜਵਾਨ ਵੀਰ ਨੇ, ਭੈਣਾਂ ਨੇ, ਉਹ ਸਾਰੇ ਸਾਡੇ ਇਤਿਹਾਸ ਤੋਂ ਜਾਣੂ ਹੋ ਜਾਣਗੇ।
ਜੀ, ਜੀ। ਜੀ, ਜੀ। ਜਾਣੂ ਹੋ ਜਾਣਗੇ, ਪਤਾ ਲੱਗੂਗਾ ਇਤਿਹਾਸ ਆਪਣਾ ਕੀ ਸੀ।
ਹਾਂਜੀ, ਕਿਉਂਕਿ ਉਹ ਡਾਕੂਮੈਂਟਰੀ ਹੈ, ਓਰੀਜਨਲ ਹੈ, ਉਹ ਜ਼ਰੂਰੀ ਹੈ।
ਜੀ।
ਵੈਸੇ ਤਾਂ ਦੇਖੋ ਕਵਿਤਾ ਕਹਿੰਦੇ ਇੱਕ ਕਲਪਨਾ ਦਾ ਹੁੰਦੀ ਹੈ ਨਾ, ਮਾਧਿਅਮ, ਕਲਪਨਾ ਦਾ ਰੂਪ ਹੁੰਦੀ ਹੈ।
ਹਾਂਜੀ, ਕਲਪਨਾ ਦਾ ਰੂਪ, ਹਾਂਜੀ। ਜੀ।
ਵੀ ਕਲਪਨਾ ਦੇ ਤੌਰ ਤੇ ਤਾਂ ਅਸੀਂ ਕਿੰਨੇ ਵੀ ਗੀਤ ਲਿਖੀ ਜਾਈਏ, ਪਰ ਉਹ ਪੜ੍ਹ ਕੇ ਚੰਗੀ ਤਰ੍ਹਾਂ ਉਹਨੂੰ ਅਹ, ਜਿਹੜਾ ਪੁਣਛਾਣ ਕੇ
ਕਿੰਨੇ ਵੀ ਗੀਤ ਲਿਖੀ ਜਾਈਏ।
ਕੋਈ ਠੋਸ ਸਬੂਤ ਮਤਲਬ?
ਹਾਂ,
ਠੋਸ ਸਬੂਤ ਦੇਖ ਕੇ ਆਪਾਂ ਪੜ੍ਹ ਕੇ ਫਿਰ ਗਾਣਾ ਹੋਵੇ।
ਹਾਂਜੀ ਹਾਂਜੀ ਹਾਂਜੀ, ਕਿਉਂਕਿ ਮੈਂ ਪੰਜਾਬ ਡਿਜੀਟਲ ਲਾਇਬ੍ਰੇਰੀ ਚੰਡੀਗੜ੍ਹ ਨਾਲ ਜੁੜਿਆ ਹੋਇਆ ਉਹ ਉੱਥੋਂ ਮੈਂ ਉਹ ਕਿਤਾਬਾਂ ਪੜ੍ਹਦਾ ਜੋ ਪੁਰਾਣੇ ਹੱਥ ਲਿਖਤਾਂ ਹੋਏ, ਪੁਰਾਣੇ ਖਰੜੇ ਹੋਏ ਜਾਂ ਪੁਰਾਣੀਆਂ ਫੋਟੋਆਂ ਦੇ ਨੀਚੇ ਲਿਖੀ ਜਾਣਕਾਰੀ ਹੋਈ ਹਨਾ, ਉਹਨਾਂ ਦੇ ਵਿੱਚੋਂ ਚੀਜ਼ਾਂ ਇਕੱਤਰ ਕਰਕੇ ਫਿਰ ਉਹਨਾਂ ਨੂੰ ਸੰਖੇਪ ਰੂਪ ਵਿੱਚ ਲਿਖਦਾ, ਫਿਰ ਉਹਨਾਂ ਦੇ ਛੋਟੇ ਛੋਟੇ ਗੀਤ ਬਣਾਉਣ ਦੀ ਕੋਸ਼ਿਸ਼ ਕਰਦਾ, ਫਿਰ ਇੱਕ ਵੱਡੇ ਗੀਤ ਰੂਪ ਦੇ ਕੇ ਫਿਰ ਅੱਗੇ ਜਾ ਕੇ ਜਿਹੜਾ ਕਲਾਕਾਰ ਦੇ ਨੇੜੇ, ਕਲਾਕਾਰ ਤੋਂ ਗਵਾਉਂਦੇ ਆ ਜੀ ਉਹ ਗੀਤ, ਫਿਰ ਜਾ ਕੇ ਸਾਰਿਆਂ ਦੇ ਰੂਬਰੂ ਹੁੰਦਾ ਜੀ।
ਜੀ। ਜੀ, ਜੀ ਜੀ ਜੀ। ਹੁਣ ਤੱਕ ਬਾਈ ਜੀ ਜਿਹੜੇ ਤੁਹਾਡੇ Song ਨੇ, ਗੀਤ ਨੇ, ਹੁਣ ਤੱਕ ਕਿਹੜੇ ਕਿਹੜੇ ਸਿੰਗਰਾਂ ਨੇ ਰਿਕਾਰਡ ਕਰਵਾਤੇ ਇਹ ਜਿਹੜੇ ਹੈਗੇ ਗਾਣੇ ਆਪਣੇ?
ਸਭ ਤੋਂ ਪਹਿਲਾਂ ਤਾਂ ਵਿਰਾਸਤ ਸੰਧੂ ਜੀ ਨਾਲ ਆਏ ਸੀਗੇ ਚਾਰ ਗੀਤ।
ਚਾਰ ਗੀਤ ਆਏ।
ਹਾਂਜੀ। ਫਿਰ ਉਸ ਤੋਂ ਬਾਅਦ ਉਹਨਾਂ ਨੇ ਸਫਰੇ ਸ਼ਹਾਦਤ ਤੇ ਦੋ ਗੀਤ ਹੋਰ ਕਰ ਲਏ ਸੀਗੇ। ਸੁੱਚਾ ਸੂਰਮਾ ਗੀਤ ਆ ਗਿਆ ਸੀਗਾ ਜੀ ਉਹਨਾਂ ਦਾ, ਨੈਵਰ ਫੋਰਗੇਟ ਉੱਨੀ ਸੌ ਚੁਰਾਸੀ ਤੇ ਗੀਤ ਆਇਆ ਹੋਇਆ ਜੀ।
ਜੀ।
ਫਿਰ ਉਸ ਤੋਂ ਬਾਅਦ ਇਸ ਵਾਰ ਰਵਿੰਦਰ ਗਰੇਵਾਲ ਜੀ ਨੇ ਕੀਤਾ ਗਾਣਾ।
ਜੀ, ਕਿਹੜਾ ਕਿਹੜਾ ਗੀਤ ਕੀਤਾ ਜੀ ਉਹਨਾਂ ਨੇ?
ਸਰਹੰਦ ਤੋਂ ਚਮਕੌਰ।
ਸਰਹੰਦ ਤੋਂ ਚਮਕੌਰ ਜੀ।
ਉਹਦਾ ਨਾਂ ਆ, ਸੁਣ ਸਕਦੇ ਨੇ ਤੇ ਹੋਰ ਵੀ ਗੀਤ ਰਵਿੰਦਰ ਗਰੇਵਾਲ ਨਾਲ ਵੀ ਅੱਗੇ ਪ੍ਰੋਜੈਕਟ ਕਰਨ ਦੀ ਸਲਾਹ ਹੈਗੀ ਹੈ।
ਹੈਗੀ ਹੈ ਸਲਾਹ।
ਤੇ ਹੁਣ ਹੁਣ ਇਤਿਹਾਸਕ Song ਜਿਹੜੇ ਸ਼ੁਰੂ ਕਰਨੇ ਆ, ਲੜੀ ਵਾਂਗੂ ਹੀ ਸ਼ੁਰੂ ਕਰਨ ਦੀ ਸਾਡੀ ਕੋਸ਼ਿਸ਼ ਹੈ।
ਅੱਛਾ, ਜਿਵੇਂ ਇੱਕ ਆਪਾਂ ਦੇਖੀ ਸੀ ਆਪਣਾ ਜਿਹੜਾ ਤੁਹਾਡਾ Song ਹੈਗਾ ਪੁਰਾਣਾ ਪੰਜਾਬ ਹੈ ਸ਼ਾਇਦ।
ਹਾਂਜੀ।
ਹਨਾ, ਪੁਰਾਣਾ ਪੰਜਾਬ ਜਿਹੜਾ ਤੁਹਾਡਾ Song ਹੈਗਾ ਉਹਦੇ ਮੈਨੂੰ ਲੱਗਦਾ ਚਾਰ ਭਾਗ ਆ ਗਏ।
ਹਾਂਜੀ।
ਹਨਾ ਜੀ, ਜਿਹੜਾ ਸਭ ਤੋਂ ਪਹਿਲਾ ਭਾਗ ਹੈ ਉਹ ਕਦੋਂ ਰਿਕਾਰਡ ਹੋਇਆ ਸੀਗਾ ਜੀ?
ਸਭ ਤੋਂ ਵੀਹ ਦੇ ਵਿੱਚ, ਹਾਂ, ਬਸ ਕਰੋਨਾ ਤੋਂ ਬਾਅਦ ਜਦੋਂ ਥੋੜਾ ਜਿਹਾ ਸਿਸਟਮ ਜਿਹਾ ਸੈੱਟ ਹੋਇਆ, ਉਦੋਂ ਅਸੀਂ ਨੇ ਸ਼ੁਰੂ ਕਰਵਾ ਕਰਤਾ ਸੀਗਾ ਇਹ ਕੰਮ।
ਦੋ ਹਜ਼ਾਰ ਵੀਹ ਦੇ ਵਿੱਚ। ਅੱਛਾ ਜੀ, ਓਕੇ।
ਹਾਂ।
ਤੇ ਚਾਰੇ ਭਾਗਾਂ ਦੇ ਵਿੱਚੋਂ ਸਭ ਤੋਂ ਵੱਧ ਪਿਆਰ ਕਿਹਨੂੰ ਮਿਲਿਆ ਜੀ?
ਸਭ ਤੋਂ ਵੱਧ ਪਿਆਰ ਦੂਸਰੇ ਭਾਗ ਨੂੰ, ਹਾਂਜੀ, ਕਿਉਂਕਿ ਉਹਦਾ ਥੋੜਾ ਡਿਫਰੈਂਟ ਜਿਹਾ ਆ ਗਈ ਸੀ ਚੀਜ਼।
ਸੈਕੰਡ ਭਾਗ ਨੂੰ।
ਬਾਕੀ ਲੱਖਾ ਸਿਧਾਣਾ ਵੱਲੋਂ ਬਹੁਤ ਸਪੋਰਟ ਕੀਤੀ ਗਈ ਆ ਉਸ ਗਾਣੇ ਦੀ।
ਮੈਂ ਤੁਹਾਡੇ ਚੈਨਲ ਦੇ ਰਾਹੀਂ ਵੀ ਕਹਿਣਾ ਚਾਹੁੰਦਾ, ਇੱਕ ਨਾ ਬਰਾਸ ਸੰਧੂ ਆ ਮੁੰਡਾ, ਗਾਉਣ ਵਾਲਾ ਕਲਾਕਾਰ ਆ, ਗੀਤ ਬਹੁਤ ਵਧੀਆ ਗਾਉਂਦਾ ਉਹ। ਉਹਦਾ ਹੁਣ ਇੱਕ ਨਾ ਪੰਜਾਬ ਦੂਜਾ ਭਾਗ ਗੀਤ ਆਇਆ ਪੁਰਾਣਾ ਪੰਜਾਬ। ਮੈਂ ਹਰ ਹਰ ਬੰਦੇ ਨੂੰ ਅਪੀਲ ਕਰਦਾ ਗੀਤ ਜ਼ਰੂਰ ਸੁਣਿਓ।
ਜਗ੍ਹਾ ਜਗ੍ਹਾ ਦੇ ਵਿੱਚ ਰੈਲੀਆਂ 'ਚ ਜਾ ਕੇ ਜਿੱਥੇ ਕਿਤੇ ਵੀ ਉਹਨਾਂ ਨੇ ਪੰਜਾਬ ਬਾਰੇ ਬੋਲਣ ਦੀ ਕੋਸ਼ਿਸ਼ ਕੀਤੀ। ਉਹਦਾ ਲੱਖੇ ਸਿਧਾਣੇ ਨਾਲ ਪਤਾ ਹੈ ਉਹ ਗੀਤ ਨੂੰ ਕਿਉਂ ਲਿਆ ਗਿਆ ਕਿਉਂਕਿ ਵੈਸੇ ਤਾਂ ਸਾਰੇ ਗੀਤ ਹੀ ਮੇਰੇ ਉਦਾਂ ਦੇ ਨੇ, ਉਸ ਗੀਤ ਦੇ ਵਿੱਚ ਉਹ ਗੱਲਾਂ ਕੀਤੀਆਂ ਗਈਆਂ ਨੇ ਜਦੋਂ ਪੰਜਾਬ ਵੱਢਿਆ ਟੁੱਕਿਆ ਪਿਆ ਸੀ, ਖਤਮ ਹੋਣ ਦੇ ਕੰਢੇ ਤੇ ਸੀ।
ਜੀ? ਹੋਣ ਦੇ
ਹਾਂ, ਕੋਈ ਉਧਰੋਂ ਹਮਲਾਵਰ ਆ ਗਿਆ, ਉਧਰੋਂ ਆ ਗਿਆ, ਆਪਸ ਵਿੱਚ ਜਿਹੜੀ ਹੈਗੀ ਆ ਬੁਰਸ਼ਾਗਰਦੀ ਚੱਲ ਰਹੀ ਸੀ ਹਨਾ, ਅਧੋਗਤੀ ਦਾ ਜ਼ਮਾਨਾ ਜਿਹਨੂੰ ਕਿਹਾ ਜਾਂਦਾ।
ਜੀ ਜੀ।
ਤਾਂ ਉਦੋਂ ਮਹਾਰਾਜਾ ਰਣਜੀਤ ਸਿੰਘ ਨੇ ਉਹਨੂੰ ਕੇਅਰ ਕੀਤੀ ਆਲੇ ਦੁਆਲਿਓਂ, ਜਿਵੇਂ ਬਾਰਡਰ ਤੇ ਆਪਾਂ ਕਹਿੰਦੇ ਨੱਕੇ ਲਾਏ ਹਨਾ, ਤਾਂ ਅੱਜ ਵੀ ਜਿੱਥੇ ਕਿਤੇ ਮੈਨੂੰ ਦਿਖ ਰਿਹਾ ਵੀ ਲੱਖੇ ਸਿਧਾਣੇ ਵਰਗੇ ਵੀਰ ਜਿਹੜੇ ਵੀ ਪੰਜਾਬ ਨੂੰ ਬਚਾਉਣ ਦੀ ਗੱਲ ਕਰ ਰਹੇ ਹਨਾ, ਬਾਹਰ ਜਾਣ ਦੀ ਬਜਾਏ ਵੀ ਪੰਜਾਬ ਨੂੰ ਉਹ ਕਿਤੇ ਨਾ ਕਿਤੇ ਉਹ ਚੀਜ਼ ਨਾਲ ਮੇਲ ਜੋਲ ਖਾਂਦਾ ਕਰਕੇ ਉਹ ਲੱਖਾ ਸਿਧਾਣਾ ਨੂੰ ਬਹੁਤ ਪਸੰਦ ਆਇਆ ਗੀਤ।
ਨੱਕੇ ਲਾਏ ਜੀ। ਪੰਜਾਬ ਨੂੰ ਬਚਾਈਏ ਆਪਾਂ, ਬਹੁਤ ਪਸੰਦ ਆਇਆ, ਠੀਕ ਹੈ ਜੀ। ਤਾਂ ਹੀ ਕਰਕੇ ਉਹਨਾਂ ਨੇ ਸ਼ੇਅਰ ਕੀਤਾ,
ਤਾਂ ਹੀ ਉਹਨਾਂ ਨੇ ਜ਼ਿਆਦਾ ਸ਼ੇਅਰ ਕੀਤਾ ਉਹ।
ਠੀਕ ਹੈ।
ਹਾਂਜੀ, ਕਿਉਂਕਿ
ਜਿਵੇਂ ਮਤਲਬ ਤੁਸੀਂ ਕਹਿੰਦੇ ਵੀ ਮਹਾਰਾਜਾ ਰਣਜੀਤ ਸਿੰਘ ਦੇ ਉਹਨਾਂ ਨੇ ਨੱਕਾ ਲਾਇਆ ਸੀਗਾ, ਉਸ ਅਹ, ਹਿਸਾਬ ਨਾਲ ਹੀ ਦੇਖੀਏ, ਲੱਖਾ ਸਿਧਾਣਾ ਲਾ ਲਓ ਜਾਂ ਮੰਨ ਕੇ ਚੱਲੋ ਆਪਣੇ ਭਾਨਾ ਸਿੱਧੂ ਲਾ ਲਓ, ਹਨਾ, ਉਸ ਹਿਸਾਬ ਨਾਲ ਹੀ ਹਿਫਾਜ਼ਤ ਕਰਨ ਦੀ ਕੋਸ਼ਿਸ਼ ਕਰ ਰਹੇ ਹੈਗੇ, ਹਨਾ ਜੀ?
ਹਾਂਜੀ। ਹਾਂਜੀ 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 ਹਾਂ ਹਾਂ, ਦੇਖੋ ਅੱਜ, ਹਾਂ ਹਾਂ, ਇਹੀ ਬਿਲਕੁਲ ਉਹ ਸੇਮ ਉਹੀ ਚੀਜ਼ ਹੈ ਵੀ ਉਹ ਇਹ ਪਤਾ ਕੀ ਕੋਸ਼ਿਸ਼ ਕਰ ਰਹੇ ਨੇ, ਜਿਵੇਂ ਅਸੀਂ ਮਾੜੇ ਜਿਹੇ ਕਹਿ ਦਿੰਦੇ ਵੀ ਇੱਥੇ ਤਾਂ ਕੁਝ ਹੈ ਨਹੀਂ ਜੀ, ਚਲੋ ਭੱਜ ਚੱਲੀਏ ਬਾਹਰਾਂ ਨੂੰ।
ਹਾਂ, ਹਾਂਜੀ। ਅੱਛਾ ਜੀ। ਜੀ ਜੀ।
ਹੁਣ ਤਾਂ ਬਹੁਤ ਕੁਝ ਹੈ, ਉਦੋਂ ਨਹੀਂ ਸੀ ਕੁਝ।
ਉਦੋਂ ਨਹੀਂ ਸੀ ਕੁਛ।
ਉਦੋਂ ਤਾਂ ਅਹਿਮਦ ਸ਼ਾਹ ਅਬਦਾਲੀ ਘਰਾਂ ਦੇ ਵਿੱਚੋਂ ਜਦੋਂ ਨੇ ਜਮਜਮਾ ਤੋਪ ਬਣਾਈ ਹੈ, ਪਿੱਤਲ ਦੇ ਭਾਂਡੇ ਵੀ ਨਹੀਂ ਛੱਡੇ ਸੀ ਵੀ ਅਗਲਾ ਰੋਟੀ ਵੀ ਨਾ ਖਾ ਸਕੇ ਕਾਸੇ ਦੇ ਵਿੱਚ, ਉਹ ਵੀ ਲੈ ਗਿਆ ਸੀ ਚੱਕ ਕੇ।
ਜੀ। ਪਿੱਤਲ ਦੇ ਭਾਂਡੇ ਵੀ ਨਹੀਂ ਛੱਡੇ, ਉਹ ਵੀ ਲੈ ਗਏ ਸੀ, ਉਹ ਵੀ ਉਹ ਵੀ ਲੈ ਗਏ ਸੀ, ਉਹ ਵੀ ਲੈ ਗਏ ਸੀ।
ਅੱਜ ਕੋਈ ਭਾਂਡੇ ਤਾਂ ਨਹੀਂ ਲੈ ਕੇ ਜਾ ਰਿਹਾ ਚੱਕ ਕੇ।
ਨਹੀਂ ਲੈ ਕੇ ਜਾ ਰਹੇ,
ਅੱਜ ਤਾਂ ਚੰਗੇ ਭਲੇ ਨੌਕਰੀਆਂ ਲੱਗੇ ਵਾਲੇ ਵੀ ਘਰ ਛੱਡ ਕੇ, ਮੁਲਕ ਛੱਡ ਕੇ ਬਾਹਰੇ ਜਾ ਰਹੇ ਨੇ, ਉਹਨਾਂ ਨੂੰ ਕੀ ਕਹੀਏ, ਹਨਾ?
ਮੁੱਖ ਛੱਡ ਕੇ ਜਾ ਰਹੇ, ਉਹਨਾਂ ਨੂੰ ਕੀ ਚਾਹੀਦਾ?
ਇਹ ਚੀਜ਼ ਕੋਸ਼ਿਸ਼ ਉਹਨਾਂ ਨੂੰ ਸ਼ਾਇਦ ਵਧੀਆ ਲੱਗੀ ਤਾਂ ਉਹਨਾਂ ਨੇ ਬਹੁਤ ਸਪੋਰਟ ਕੀਤੀ ਹੈ।
ਠੀਕ ਹੈ ਜੀ ਗੱਲ ਜੀ।
ਹਾਂਜੀ
ਪ੍ਰੋਗਰਾਮ ਆਪਣਾ ਜਿਹੜਾ ਹੈਗਾ ਜਾਰੀ ਰਹੂਗਾ, ਤੇ ਸਾਨੂੰ ਕੋਈ ਜਿਹੜੀ ਹੁਣੇ ਹੁਣੇ ਕੋਈ ਲੇਟੈਸਟ ਚੀਜ਼ ਲਿਖੀ ਹੋਵੇ, ਕਿਉਂਕਿ ਪਹਿਲਾਂ ਤੁਹਾਡੇ ਗੀਤ ਨੇ ਜਿਹੜੇ ਵਧੀਆ ਮਕਬੂਲ ਹੋਏ ਨੇ ਉਹ ਲੋਕਾਂ ਨੇ ਸੁਣ ਲਈ, ਜਿਹੜੇ ਕੋਈ ਹੁਣ ਹੁਣੇ ਕੋਈ ਜਮੀ ਤਾਜ਼ੀ ਕੋਈ ਚੀਜ਼ ਲਿਖੀ ਹੋਵੇ, ਸਾਨੂੰ ਉਹ ਚੀਜ਼ ਸੁਣਾਓ।
ਹਾਂਜੀ ਹਾਂ, ਮੈਂ ਹੁਣੀ ਨਾ ਬਸ ਥੋੜੇ ਟਾਈਮ ਪਹਿਲਾਂ ਤੁਹਾਡੇ ਕਾਲ ਕਰਨ ਤੋਂ ਮੈਂ ਕੁਝ ਲਿਖ ਰਿਹਾ ਸੀਗਾ, ਉਹ ਮੈਂ ਥੋੜਾ ਜਿਹਾ ਤੁਹਾਡੇ ਨਾਲ ਸ਼ੇਅਰ ਕਰਦਾ, ਦਰਸ਼ਕਾਂ ਨਾਲ ਸ਼ੇਅਰ ਕਰ ਲੈਂਦੇ ਹਾਂ ਨਾ ਆਪਾਂ।
ਅੱਛਾ ਜੀ। ਜੀ ਜੀ ਜ਼ਰੂਰ ਜ਼ਰੂਰ
ਉਹ ਲਿਖਿਆ ਸੀ ਮੈਂ, ਉਹ ਹੱਸਦੇ ਸੀ ਜਿਹੜੇ ਸਾਈਡ ਪੋਜ ਮਾਰ ਕੇ, ਗੱਭਰੂ ਨੇ ਲਾਤੇ ਸਾਰੀ ਸਾਈਡ ਮੋੜ ਤੇ।
ਜੀ।
ਅੱਜ ਕੱਲ ਅੱਤ ਤੇ ਤਰੱਕੀ ਇੰਨੀ ਆ, ਹੁੰਦਾ ਜਿਉਂ ਪਲਾਜਾ ਬਈ ਦੁਬਈ ਰੋਡ ਤੇ। ਆਓ ਲਿਖਤਾਂ ਚੋਂ ਅਣਖਾਂ ਦੀ ਵਾਈਬ ਆਉਂਦੀ ਆ, ਹੁੰਦੀ ਜਿਵੇਂ ਗਾਦਰਾਂ ਦੀ ਡੈਰੀ ਬੱਲੀਏ। ਓ ਯਾਰ ਤੇਰਾ ਯੂਕੇ ਦੀ ਕਰੰਸੀ ਵਰਗਾ, ਫੇਕ ਨੋਟਾਂ ਵਰਗੇ ਆ ਬੈਰੀ ਬੱਲੀਏ।
ਵੈਰੀ ਬੱਲੀਏ,
ਓ ਯਾਰ ਤੇਰਾ ਯੂਕੇ ਦੀ ਕਰੰਸੀ ਵਰਗਾ, ਫੇਕ ਨੋਟਾਂ ਵਰਗੇ ਆ ਬੈਰੀ ਬੱਲੀਏ।
ਵਾਹ ਜੀ ਵਾਹ ਜੀ ਵਾਹ ਜੀ ਵਾਹ, ਬਹੁਤ ਘੈਂਟ ਗੱਲਬਾਤ, ਜਮਾ ਤਾਜ਼ੀ ਹੈ।
Thank you ਬਾਈ। ਹਾਂਜੀ, ਜਮਾ ਬਸ ਹੁਣੀ ਲਿਖੀ ਆ ਥੋੜਾ ਟਾਈਮ ਪਹਿਲਾਂ, ਪੂਰਾ ਕਰਨਾ ਹੈ ਜੀ।
ਅੱਛਾ ਅੱਛਾ ਅੱਛਾ। ਇਹਦੇ ਇਹਦੇ ਵਿੱਚੋਂ ਇੱਕ ਸਾਨੂੰ ਜੇ ਦੇਖਿਆ ਜਾਵੇ ਥੋੜੀ ਥੋੜੀ ਵਾਈਬ ਸਿੱਧੂ ਮੂਸੇਵਾਲੇ ਨਾਲ ਮੈਚ ਕਰਦੀ ਹੈ, ਜਿਵੇਂ ਉਹ ਲਿਖਦਾ ਸੀ ਨਾ ਗੱਲਾਂ ਬਾਤਾਂ ਜੀਆਂ, ਘੈਂਟ ਗੱਲਾਂ ਬਾਤਾਂ, ਤੇ ਜਿਵੇਂ ਤੁਸੀਂ ਵਿਰਸਾ ਵੀ ਲਿਖਿਆ ਪਹਿਲਾਂ ਮੰਨ ਲਓ, ਇਤਿਹਾਸ ਲਿਖਿਆ ਜਿਹੜਾ ਇਤਿਹਾਸ ਹੈ ਵੀ ਤੁਸੀਂ ਜਿਵੇਂ ਸਿੱਧੂ ਮੂਸੇਵਾਲੇ ਨੇ ਵਾਰ ਗਾਈ ਹੈ, ਹਨਾ, ਉਹਦੇ ਵਿੱਚ ਦੇਖੋ ਸਾਰਾ ਟੇਸਟ ਉਹੀ ਸੀ।
ਹਾਂਜੀ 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 ਹਾਂਜੀ
ਜਿਵੇਂ ਤੁਹਾਡੇ ਪੰਜਾਬ ਦੇ ਜਿਹੜੇ ਹੈਗੇ ਪੁਰਾਣੇ ਪੰਜਾਬ ਦੇ ਚਾਰ ਭਾਗ ਆਏ ਹੈ, ਉਹਦੇ ਵਿੱਚ ਵੀ ਉਹੀ ਚੀਜ਼ਾਂ ਨੇ, ਤੇ ਸਿੱਧੂ ਮੂਸੇਵਾਲਾ ਕਿਤੇ ਕਿਤੇ ਤੁਹਾਡੀ ਜਿਹੜੀ ਹੈਗੀ ਹੈ ਮੈਚਿੰਗ ਕਰਦੀ ਹੈ
ਹਾਂਜੀ ਹਾਂਜੀ ਹਾਂਜੀ। ਅਹ ਸਿੱਧੂ ਮੂਸੇ ਵਾਲੇ ਦੀ ਲਿਖਤ ਮੈਨੂੰ ਸ਼ੁਰੂ ਤੋਂ ਹੀ ਪਸੰਦ ਰਹੀ ਹੈ।
ਜੀ।
ਜਦੋਂ ਮੈਂ ਉਹਨਾਂ ਦਾ ਪਹਿਲਾ ਹੀ ਗਾਣਾ ਆਇਆ ਸੀਗਾ ਨਾ ਜਿਹੜਾ ਜਿੱਥੇ ਬੰਦਾ ਮਾਰ ਕੇ ਕਸੂਰ ਪੁੱਛਦੇ, ਮੁੰਡਾ ਉਸ ਪਿੰਡ ਤੋਂ ਬਿਲੋਂਗ ਕਰਦਾ, ਪਤਾ ਨਹੀਂ ਕਿੰਨੇ ਕ ਜਿਹੜੇ ਸੁਣਨ ਵਾਲੇ ਸੀ ਉਸ ਗੀਤ ਦੀ ਵਿਰੋਧਤਾ ਕੀਤੀ ਤੇ ਉਹਨੂੰ ਮਾੜਾ ਕਿਹਾ।
ਜੱਟ ਉਸ ਪਿੰਡ ਤੋਂ, ਹਾਂ, ਜੱਟ ਉਸ ਪਿੰਡ ਤੋਂ ਬਿਲੋਂਗ ਕਰਦਾ, ਮਾੜਾ ਵੀ ਕਿਹਾ
ਪਰ ਮੈਂ ਆਪਣੇ ਨਜ਼ਰੀਏ ਤੋਂ ਮੈਂ ਮੈਨੂੰ ਬਹੁਤ ਸੋਹਣੇ ਅਰਥ ਕੀਤੇ ਸੀ ਉਹਦੇ ਵੀ, ਉਹ ਸ਼ਾਇਦ ਸਿੱਧੂ ਉਹ ਜ਼ਮਾਨੇ ਦੀ ਗੱਲ ਕਰਦਾ ਹੋ ਸਕਦਾ ਜਦੋਂ ਹਮਲਾਵਰ ਆਉਂਦੇ ਹੁੰਦੇ ਸੀ, ਉਹ ਜੇ ਤੁਸੀਂ ਉਹਦੇ ਢਹੇ ਚੜ ਗਏ ਉਹ ਤੁਹਾਨੂੰ ਮਾਰ ਦੇਣਗੇ, ਇਸ ਤੋਂ ਪਹਿਲਾਂ ਤੁਸੀਂ ਉਹਨਾਂ ਦਾ ਖਾਤਮਾ ਕਰ ਦਿਓ, ਹਨਾ, ਬਾਅਦ ਚ ਪੁੱਛੋ ਵੀ ਭਾਈ ਕਿਹੜਾ ਸੀ ਤੂੰ, ਸਾਡੇ ਵੱਲ ਦਾ ਸੀ ਕਿ ਪਰਾਂ ਦਾ ਸੀ।
ਜੀ। ਜੀ, ਖਤਮ ਕਿਹੜਾ ਸੀ ਜੀ? ਹਾਂ, ਠੀਕ ਹੈ।
ਮੈਨੂੰ ਸ਼ੁਰੂ ਤੋਂ ਹੀ ਜਿਹੜੀ ਸ਼ਾਇਰੀ ਹੈ ਸਿੱਧੂ ਦੀ ਬਹੁਤ ਸੋਹਣੀ ਲੱਗਦੀ ਹੈ, ਉਹਨਾਂ ਦੀ ਸ਼ਬਦ ਜੜਤ ਹੈ ਜਿਹੜੀ ਨਾ ਬਹੁਤ ਸੋਹਣੀ।
ਜੀ।
ਹੁਣ ਵਾਰਿਸ ਸ਼ਾਹ ਦੀ ਗੱਲ ਕਰੀਏ, ਵਾਰਿਸ ਸ਼ਾਹ ਬਾਰੇ ਬਹੁਤ ਲੋਕ ਵਿਰੋਧਤਾ ਕਰਦੇ ਨੇ, ਅਸ਼ਲੀਲ ਲਿਖਿਆ, ਫਲਾਣਾ ਲਿਖਿਆ ਕਰੀ ਜਾਣ, ਪਰ ਵਾਰਿਸ ਸ਼ਾਹ ਦੀ ਸ਼ਬਦ ਜੜਤ ਜਿਹੜੀ ਹੈਗੀ ਸੀ ਉਹ ਕਿਸੇ ਦੀ ਵੀ ਨਹੀਂ ਮੁੜ ਕੇ ਉਹੀ ਜਿਹੀ ਬਣੀ ਹੋਈ ਨਹੀਂ, ਹਨਾ।
ਹੂੰ ਜੀ, ਜੀ ਬਣੀ ਜਿਵੇਂ
ਮੈਂ ਹਾਂ ਉਹ ਚੀਜ਼ ਵੱਲ ਖਾਸ ਧਿਆਨ ਦਿੰਦਾ ਸੀ ਵੀ ਸਿੱਧੂ ਲਿਖਦਾ ਸੀ ਜਿਹੜਾ, ਉਹ ਲਿਖਦਾ ਕਿਵੇਂ ਸੀ, ਵਰਡਿੰਗ ਕਿੱਦਾਂ ਲਿਖਦਾ ਸੀ, ਕਿੰਨੀ ਸੋਹਣੀ ਲਿਖਦਾ ਸੀ, ਹਨਾ, ਕੰਬੀਨੇਸ਼ਨ ਬਣਾਉਂਦਾ ਸੀ।
ਜੀ ਹਾਂ ਲਿਖ ਜੀ ਜੀ ਓਕੇ।
ਪਾਸ਼ ਤੋਂ ਬਾਅਦ ਮੈਨੂੰ ਸਿੱਧੂ ਬਹੁਤ ਵਧੀਆ ਲੱਗਿਆ।
ਅੱਛਾ ਜੀ।
ਹਾਂਜੀ
ਅੱਛਾ, ਇੱਕ ਪਾਸ਼ ਤੇ ਸਿੱਧੂ ਮੂਸੇਵਾਲੇ ਨੂੰ ਜੇ ਕੰਪੇਅਰ ਕਰੀਏ, ਸਿੱਧੂ ਮੂਸੇਵਾਲੇ ਨੂੰ, ਇਹ ਦੋਨਾਂ ਨੂੰ ਕੰਪੇਅਰ ਕਰਕੇ ਇੱਕ ਤੁਸੀਂ ਪੋਸਟ ਪਾਈ ਸੀ, ਉਹ ਵੀ ਕਾਫੀ ਚਰਚਾ 'ਚ ਰਹੀ ਹੈ, ਤੇ ਉਹਦਾ ਕੀ ਗੱਲਬਾਤ ਸੀ, ਮਤਲਬ ਉਹ ਸਾਨੂੰ ਸ਼ੇਅਰ ਕਰੋ ਜੀ।
ਹਾਂਜੀ ਹਾਂਜੀ ਪਾਈ ਪਾਈ ਉਹ ਮੈਂ ਪਾਈ ਸੀ, ਪਾ ਕੇ ਉਦੋਂ ਬਾਅਦ ਮੈਨੂੰ ਬਾਹਲੀਆਂ ਗਾਲਾਂ ਗੁਲਾਈਆਂ ਕੱਢੀਆਂ ਲੋਕਾਂ ਨੇ, ਉਹ ਬਾਹਲੀਆਂ ਜ਼ਿਆਦਾ ਕੱਢੀਆਂ, ਫਿਰ ਮੈਨੂੰ ਵੀ ਕਹਿਣ ਲੱਗੇ ਯਾਰ ਤੂੰ ਇਹਨੂੰ ਡਿਲੀਟ ਮਾਰ ਦੇ ਨਾਲ ਦੇ ਵੀ।
ਅੱਛਾ ਅੱਛਾ ਜੀ।
ਫਿਰ ਮੈਂ ਉਹ ਡਿਲੀਟ ਕਰਤੀ ਸੀ, ਵੈਸੇ ਕਰਨੀ ਨਹੀਂ ਸੀ ਚਾਹੀਦੀ, ਹੁਣ ਫੀਲ ਹੁੰਦਾ ਹੈ ਹਨਾ।
ਅੱਛਾ ਅੱਛਾ, ਕੀ ਲਿਖਿਆ ਸੀ ਉਹਦੇ ਵਿੱਚ?
ਉਹਦੇ ਵਿੱਚ ਮੈਂ ਇਹ ਲਿਖਿਆ ਸੀਗਾ ਵੀ ਰਾਈਟਰ ਤਾਂ ਮੈਂ ਪੜ੍ਹਦਾ ਹੀ ਸੀ ਸ਼ੁਰੂ ਤੋਂ ਸਾਰੇ, ਪਾਤਰ ਭਾਈ ਵੀਰ ਸਿੰਘ ਸਾਰੇ ਜਿਹੜੇ ਮੋਹਨ ਸਿੰਘ ਵਰਗੇ, ਅੰਮ੍ਰਿਤਾ ਪ੍ਰੀਤਮ ਸਭ ਪੜ੍ਹੇ ਹੋਏ ਸੀ, ਤੇ ਇਹਨਾਂ ਦੇ ਨਾਲੋਂ ਇੱਕ ਅਲੱਗ ਚੀਜ਼ ਸੀ ਪਾਸ਼।
ਜੀ ਜੀ। ਬਸ
ਹਾਂਜੀ, ਪਾਸ਼ ਹੈ ਜਿਹੜਾ ਉਹ ਬੜਾ ਸਿੱਧਾ ਸਪਸ਼ਟ ਲਿਖਦਾ ਸੀ।
ਜੀ।
ਅਸੀਂ ਤਾਂ ਉਹੀ ਮਿੱਚੀ ਦਾ ਕੁਝ ਨਹੀਂ ਚਾਹੁੰਦੇ, ਅਸੀਂ ਤਾਂ ਸੱਚੀ ਮਿੱਚੀ ਦਾ ਚਾਹੁੰਦੇ ਹਾਂ ਕੁਝ, ਸੱਚੀ ਮਿੱਚੀ ਦਾ।
ਸੱਚੀ ਮੁੱਚੀ ਦਾ ਚਾਹੁੰਦਾ
ਪਾਸ਼ ਨੇ ਪਹਿਲੀ ਵਾਰੀ ਇਹ ਚੀਜ਼ ਕਹੀ ਸੀ ਵੀ ਅਸੀਂ ਤਾਂ ਸੱਚੀ ਮਿੱਚੀ ਦਾ ਚਾਹੁੰਦੇ ਹਾਂ। ਹੁਣ ਮੋਹਨ ਸਿੰਘ ਪੜ੍ਹ ਲਓ ਸਾਰਾ, ਉਹ ਨਾਲੇ ਤਾਂ ਤਾਜ ਮਹਿਲ ਦੀ ਗੱਲ ਕਰੀ ਜਾਂਦਾ, ਤਾਜ ਮਹਿਲ ਮਜਲੂਮ ਲਤਾੜੇ ਗਏ, ਤਾਜ ਮਹਿਲ ਜਿਨ੍ਹਾਂ ਨੇ ਬਣਾਇਆ ਉਹਨਾਂ ਨੂੰ ਮਿਹਨਤ ਨਹੀਂ ਮਿਲੀ, ਦੂਜੇ ਪਾਸੇ ਉਹਦੇ ਵਿੱਚੋਂ ਸਵਾਦ ਭਾਲੀ ਜਾਂਦਾ ਹੈ ਹਨਾ, ਵੀ ਬਹੁਤ ਸੋਹਣਾ ਹੈ, ਵਧੀਆ ਚੰਨ ਦੀਆਂ ਰਿਸ਼ਮਾਂ ਸੁੱਤੀਆਂ ਪਈਆਂ ਨੇ, ਫਲਾਣਾ ਧਮਕਾਣਾ, ਮੋਹਨ ਰੋਮਾਂਟਿਕ ਤੇ ਉਹ ਹੈ ਨਾ।
ਜੀ ਜੀ। ਮਿਹਨਤ ਨਹੀਂ ਮਿਲੀ, ਸਵਾਦ ਵੀ ਭਾਲੀ ਜਾਂਦਾ ਹੈ ਜੀ ਜੀ। ਰੋਮਾਂਟਿਕ, ਹਾਂ ਹਾਂ ਹਾਂ,
ਪਾਸ਼ ਸਿੱਧਾ ਹੀ ਸੀ, ਸਿੱਧੇ ਲੋਕ ਅਕਸਰ ਬਹੁਤਿਆਂ ਨੂੰ ਪਸੰਦ ਨਹੀਂ ਹੁੰਦੇ, ਪਰ ਸੱਚੇ ਲੋਕਾਂ ਨੂੰ ਪਸੰਦ ਹੁੰਦੇ ਨੇ।
ਸਿੱਧਾ ਸੀ, ਪਸੰਦ ਹੈ ਸੱਚੇ ਲੋਕਾਂ ਨੂੰ।
ਮੈਨੂੰ ਪਾਸ਼ ਪਸੰਦ ਸੀ। ਮੈਂ
ਪਰ ਇੱਕ ਗੱਲ ਮੈਂ ਹੋਰ ਤੁਹਾਨੂੰ ਦੱਸਣਾ ਚਾਹੂੰਗਾ, ਤੇ ਜਿਵੇਂ ਦੇਖਿਆ ਜਾਵੇ ਫਿਰ ਜਿਹੜੇ ਇਸ ਤਰ੍ਹਾਂ ਦੇ ਲੋਕ ਹੁੰਦੇ ਆ, ਉਹਨਾਂ ਦੇ ਜਾਣ ਤੋਂ ਬਾਅਦ ਲੋਕ ਉਹਨਾਂ ਦੇ ਬਹੁਤ ਫੈਨ ਹੋ ਜਾਂਦੇ ਆ, ਹਨਾ, ਜੇ ਦੇਖਿਆ ਜਾਵੇ।
ਹਾਂ ਇਹ ਇਹ ਬਹੁਤੀ ਵਧੀਆ ਗੱਲ ਨਹੀਂ ਹੈ ਵੀ ਲੋਕ ਏਦਾਂ, ਪਹਿਲਾਂ ਹੀ ਤੁਸੀਂ ਆਪਦਾ ਇੱਕ ਸਟੈਂਡ ਰੱਖੋ ਉਹਨੂੰ।
ਹਾਂ, ਸਟੈਂਡ ਰੱਖੋ,
ਪਤਾ ਕੀ ਹੈ ਸਾਡੇ ਪ੍ਰੋਬਲਮ ਕੀ ਹੁੰਦੀ ਹੈ, ਕਿਸੇ ਚੀਜ਼ ਨੂੰ ਪੜ੍ਹਿਆ ਉਹਦੇ ਨਾਲ ਦੀ ਨਾਲ ਰਿਐਕਟ ਕਰਤਾ, ਉਹਨੂੰ ਥੋੜਾ ਸਮਝੋ ਵੀ ਉਹਨੇ ਕੀ ਨਜ਼ਰੀਏ ਤੋਂ ਲਿਖਿਆ ਅਗਲੇ ਨੇ, ਉਦੋਂ ਕਿਸ ਸਿਚੁਏਸ਼ਨ 'ਚ ਸੀ ਜਦੋਂ ਉਹਨੇ ਲਿਖਿਆ, ਜ਼ਰੂਰੀ ਥੋੜਾ ਤੁਹਾਡੇ ਅਕੋਰਡਿੰਗ ਲਿਖਿਆ ਉਹਨੇ।
ਹਾਂ, ਰਿਐਕਟ ਕਰਤਾ, ਹੂੰ ਹਾਂ ਹਾਂ ਹਾਂ, ਤੁਹਾਡੇ ਅਕੋਰਡਿੰਗ ਲਿਖੀ
ਹੁਣ ਪਾਸ਼ ਨੇ ਮਜਬੂਰ ਹੋ ਕੇ ਕਿਹਾ ਮੇਰੇ ਤੋਂ ਆਸ ਨਾ ਕਰਿਓ, ਮੈਂ ਖੇਤਾਂ ਦਾ ਪੁੱਤ ਹੋ ਕੇ ਤੁਹਾਡੇ ਚਗਲੇ ਹੋਏ ਸਵਾਦਾਂ ਦੀ ਗੱਲ ਕਰੂੰਗਾ।
ਜੀ।
ਸਿੱਧੇ ਹੀ ਮੈਂ ਉਹਨਾਂ ਨਾਲ ਨਹੀਂ ਬਹਿੰਦਾ ਜਿਹੜੇ ਸਾਰਿਆਂ ਨਾਲ ਬਹਿੰਦੇ ਨੇ।
ਸਾਰਿਆਂ ਨਾਲ ਬੰਦੇ ਨੇ, ਇੱਕੋ ਹੀ ਚੀਜ਼ ਆ, ਇੱਕੋ ਹੀ ਚੀਜ਼ ਹੈ
ਇੱਕੋ ਹੀ ਤਾਂ ਚੀਜ਼ ਹੈਗੀ ਆ, ਹੋਰ ਕੀ ਹੈ ਇਹ, ਹੈ ਨਾ। ਜਦੋਂ ਆਪਾਂ ਵੀ ਇੱਕ ਹੈਗੇ ਨੇ ਜਿਹੜੇ ਤੁਹਾਨੂੰ ਉੱਪਰ ਨਹੀਂ ਉੱਠਣ ਦਿੰਦੇ, ਤੁਹਾਡੀਆਂ ਲੱਤਾਂ ਖਿੱਚਦੇ ਆ, ਪਹਿਲਾਂ ਉਹ ਵੱਡੇ ਬਣਦੇ ਆ ਵੀ ਸਾਡੇ ਪੈਰੀਂ ਡਿੱਗੋ ਪਹਿਲਾਂ ਤੁਸੀਂ, ਫੇਰ ਤੁਸੀਂ ਲਿਖਣਾ ਸਿੱਖੋਗੇ।
ਜੀ। ਫਿਰ ਤੁਸੀਂ ਸਾਡੇ ਤੋਂ ਸਾਡੇ ਤੋਂ ਉੱਪਰ ਵੀ ਨਹੀਂ ਜਾਣਾ ਚਾਹੁੰਦੇ, ਮਤਲਬ ਉੱਪਰ ਵੀ ਨਹੀਂ ਜਾਣਾ ਤੁਸੀਂ ਸਾਡੇ ਤੋਂ, ਤੇ ਸਾਡੇ ਪੈਰਾਂ ਤੱਕ ਹੀ ਸੀਮਿਤ ਰਹੋਗੇ, ਸਾਡੇ ਤੋਂ ਛੋਟਾ ਕੱਦ ਰਹੂ ਤੁਹਾਡਾ ਹਮੇਸ਼ਾ ਵਾਸਤੇ
ਹਾਂ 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 ਪਰ ਜਿਹੜੇ ਨੇ ਜਿਹੜੇ ਨੇ ਬਾਹਰ ਦੇ ਪੜ੍ਹੇ ਨੇ, ਸ਼ਾਹਨਾਮਾ ਪੜ੍ਹਿਆ ਹੈ, ਫਿਰਦੌਸੀ ਵਰਗੇ ਪੜ੍ਹੇ ਨੇ, ਵੱਡੇ ਰਾਈਟਰ ਪੜ੍ਹੇ ਨੇ, ਇਰਾਨ ਦੇ ਪੜ੍ਹੇ ਨੇ, ਅਮਰੀਕਾ ਇੰਗਲੈਂਡ ਦੇ ਪੜ੍ਹੇ ਨੇ, ਕਿਸੇ ਨੇ ਟੂਪਾਕ ਨੂੰ ਫੋਲੋ ਕਰਿਆ, ਉਹ ਬਈ ਇਹਨਾਂ ਨੂੰ ਕਿਉਂ ਫੋਲੋ ਕਰੂਗਾ, ਹਨਾ?
ਜੀ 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 ਜੀ, ਕਿਉਂ ਫੋਲੋ ਕਰੂਗਾ? ਜੀ।
ਤਾਂ ਉਹ ਉਹ ਚੀਜ਼ ਮੈਨੂੰ ਪਸੰਦ ਲੱਗੀ ਉਹਨਾਂ ਦੀ, ਨਾਬਰੀ ਸੀ ਜਿਹੜੀ ਉਹ ਜਿਹੜੀ ਹਨਾ ਮੈਨੂੰ ਸਿੱਧੂ ਦੀ।
ਜੀ, ਹਾਂ
ਤਾਂ ਮੈਂ ਉਹ ਕੰਪੇਅਰ ਕਰਕੇ ਪੋਸਟ ਪਾਈ ਸੀ ਵੀ ਜਿਸ ਤਰ੍ਹਾਂ ਅਵਤਾਰ ਸਿੰਘ ਪਾਸ਼ ਨੇ ਸਾਰਿਆਂ ਨੂੰ ਕਹਿਤਾ ਵੀ ਤੁਸੀਂ ਰਹੋ ਸਾਈਡ ਤੇ, ਮੈਂ ਤਾਂ ਖੇਤਾਂ ਦੀ ਗੱਲ ਕਰੂੰਗਾ।
ਜੀ।
ਖੇਤਾਂ ਦਾ ਕਵੀ ਕਿਹਾ ਜਾਂਦਾ ਇਹਨੂੰ, ਖੇਤਾਂ ਦਾ ਪੁੱਤ ਕਹਿੰਦੇ ਨੇ, ਟਿੱਬਿਆਂ ਦਾ ਪੁੱਤ, ਟਿੱਬਿਆਂ ਦਾ ਪੁੱਤ ਕਹਿੰਦੇ ਨੇ।
ਜੀ, ਕਿਹਨੂੰ ਖੇਤਾਂ ਦਾ ਟਿੱਬਿਆਂ ਦਾ ਪੁੱਤ ਕਹਿੰਦੇ ਹਾਂ ਹਾਂ
ਮੈਂ ਸੇਮ ਸੇਮ ਚੀਜ਼ਾਂ ਮੈਨੂੰ ਲੱਗੀਆਂ, ਮੈਂ ਪੋਸਟ ਪਾਤੀ।
ਜੀ।
ਚਲੋ ਬਹੁਤਿਆਂ ਨੂੰ ਨਹੀਂ ਪਸੰਦ ਆਈ, ਪਰ ਹੁਣ ਜਦੋਂ ਕਿਤੇ ਦੁਬਾਰਾ ਗੀਤ ਬਣਾਇਆ ਜਾਂ ਪਾਇਆ ਤਾਂ ਜ਼ਰੂਰ ਤੌਰ ਤੇ ਉਹਨਾਂ ਨੂੰ ਵੀ ਸ਼ਾਇਦ ਚੰਗਾ ਲੱਗੇ, ਤਾਂ ਕਰਕੇ ਉਹ।
ਜੀ, ਉਹਨਾਂ ਨੂੰ ਵੀ ਚੰਗਾ ਲੱਗੇ। ਅੱਛਾ, ਇੱਕ ਜਿਹੜੀ ਤੁਸੀਂ ਕਹਿ ਰਹੇ ਸੀਗੇ ਪੋਸਟ ਜਿਹੜੀ ਆਪਣੇ ਸਿੱਧੂ ਮੂਸੇਵਾਲੇ ਨੇ ਬਾਈ ਨੇ ਸ਼ੇਅਰ ਕੀਤੀ ਸੀ, ਹਨਾ, ਆਪਣੇ ਪੇਜ ਤੋਂ ਕੀਤੀ ਸੀ ਸ਼ੇਅਰ, ਹਾਂ, ਕਿਹੜਾ ਸੀਗਾ ਜੀ ਉਹ?
ਹਾਂਜੀ ਹਾਂਜੀ ਹਾਂ ਹਾਂ ਉਹ ਗੀਤ ਸ਼ੇਅਰ ਕੀਤੇ ਸੀਗੇ। ਉਹ ਗੀਤ ਸੀਗਾ ਪਹਿਲਾਂ, ਹੁਣ ਵੀ ਪਾਇਆ ਹੋਇਆ ਉਹ ਫੇਸਬੁੱਕ ਤੇ, ਲਾਲ ਲਾਲ ਅੱਖਾਂ ਮੋਢੇ ਗੰਨ ਰੱਖਦਾ, ਮੌਤ ਦਾ ਪ੍ਰਾਹੁਣਾ ਨਾਲ ਜੰਨ ਰੱਖਦਾ।
ਸਾਨੂੰ ਉਹ ਵੀ ਦੱਸੋ ਜੀ। ਜੀ ਜੀ,
ਇਹ ਉਹਦੀਆਂ ਮੇਨ ਲਾਈਨਾਂ ਹੈਗੀਆਂ ਜਿਹੜੀਆਂ।
ਮੇਨ ਲੈਣਾ ਸੀ
ਏ ਕੇ ਸੰਤਾਲੀ ਰੱਖੀ ਖੱਬੀ ਸੀਟ ਤੇ, ਮਾਰਦੀ ਪਟਾਕੇ ਹਾਈ ਐਂਡ ਬੱਲਿਆ, ਜਿੱਥੇ ਤੇਰੀ ਸੋਚਣੀ ਦਾ ਸਿਰ ਆ ਗਿਆ ਉੱਥੋਂ ਸ਼ੁਰੂ ਯਾਰਾਂ ਦੇ ਟ੍ਰੈਂਡ ਬੱਲਿਆ।
ਜੀ ਜੀ।
ਇੱਕੋ ਹੀ ਸਵੈਗ ਤੇ ਫਲੈਗ ਜੱਟ ਦਾ, ਬੈਰੀਆਂ ਦੇ ਖੌਫ ਵਿੱਚ ਮਨ ਰੱਖਦਾ, ਲਾਲ ਲਾਲ ਅੱਖਾਂ ਮੋਢੇ ਗੰਨ ਰੱਖਦਾ, ਮੌਤ ਦਾ ਪ੍ਰਾਹੁਣਾ ਨਾਲ ਜੰਨ ਰੱਖਦਾ।
ਜੀ, ਨਾਲ ਜਨ ਰੱਖਦਾ, ਮਤਲਬ ਸੇਮ ਹੈਗੀ ਹੈ ਸਿੱਧੂ ਮੂਸੇਵਾਲੇ ਜਿਹੜੀ ਹੈਗੀ ਹੈ ਲਿਖਤ, ਉਹ ਇਹੀ ਚੀਜ਼ ਹੈ ਜੇ ਦੇਖਿਆ ਜਾਵੇ, ਤਾਂ ਹੀ ਉਹਨੂੰ ਬਾਈ ਨੂੰ ਪਸੰਦ ਆਇਆ ਹਨਾ, ਜੇ ਦੇਖਿਆ ਜਾਵੇ ਆਪਾਂ ਨੂੰ ਇਹ, ਤਾਂ ਹੀ ਉਹਨਾਂ ਨੇ ਸੋਸ਼ਲ ਮੀਡੀਆ ਤੇ ਪਾਇਆ ਆਪਣੇ।
ਹਾਂਜੀ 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 ਹਾਂ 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 ਉਹਨਾਂ ਨੂੰ ਹੋਰ ਵੀ ਉਸ ਤੋਂ ਬਾਅਦ ਵੀ ਉਹਨਾਂ ਨੇ ਸ਼ੇਅਰ ਕੀਤੇ ਗੀਤ।
ਜੀ
ਉਹਨਾਂ ਦੀ ਇਹ ਖਾਸੀਅਤ, ਉਹਨਾਂ ਨੇ ਇੱਕ ਚੀਜ਼ ਕਹੀ ਸੀ, ਉਹ ਸ਼ਾਇਦ ਸਾਰਿਆਂ ਨੇ ਸੁਣੀ ਹੋਊਗੀ, ਵੀ ਇੱਥੇ ਫੇਕ ਨੇ ਜਿਹੜੇ ਉਹ ਬਾਹਲਾ ਚਿਰ ਨਹੀਂ ਚੱਲਣਗੇ, ਅਸਲੀ ਟੈਲੈਂਟ ਚੱਲੂਗਾ, ਹਨਾ।
ਜੀ, ਬਾਲਾ ਚਿਰ ਚੱਲੂਗਾ ਜੀ ਜੀ,
ਇਟ ਮੀਨ ਉਹਨੇ ਜਿਹਦੀ ਵੀ ਹੈਲਪ ਕੀਤੀ ਸਿੱਧੂ ਨੇ, ਜਿਹਦੀ ਵੀ ਸਪੋਰਟ ਕੀਤੀ, ਉਹ ਉਹਨੂੰ ਲੱਗਿਆ ਵੀ ਹਾਂ ਯਾਰ ਇਹਦੀਆਂ ਜੜ੍ਹਾਂ ਮਜ਼ਬੂਤ ਨੇ, ਬੰਦੇ ਨੇ ਪੜ੍ਹਿਆ ਹੋਇਆ ਕੁਛ, ਇਹਨੇ ਮਿਹਨਤ ਕੀਤੀ ਹੋਈ ਹੈ, ਐਵੇਂ ਨਹੀਂ ਉਹਨੇ ਕਿਸੇ ਨੂੰ ਸ਼ੇਅਰ ਕੀਤਾ, ਹਨਾ।
ਪੜਿਆ ਹੋਇਆ ਕੁਛ ਜੀ ਜੀ ਜੀ।
ਬਾਕੀ ਉਸ ਤੋਂ ਬਾਅਦ ਮੈਨੂੰ ਲਿਖਣ ਦਾ ਹੌਸਲਾ ਮਿਲਿਆ ਸੱਚੀ ਵੀ ਯਾਰ ਬਹੁਤ ਵੱਡੀ ਹਸਤੀ ਤੁਹਾਨੂੰ ਸ਼ੇਅਰ ਕਰ ਗਈ, ਇਸ ਤੋਂ ਉੱਪਰ ਕੁਛ ਨਹੀਂ।
ਅੱਛਾ, ਹਾਂ, ਜਦੋਂ ਲੈਜੈਂਡ ਬੰਦੇ ਨੇ ਆਪਣੀ ਜਿਹੜੀ ਪੋਸਟ ਹੈ ਉਹ ਸ਼ੇਅਰ ਕਰਤੀ, ਉਹ ਤਾਂ ਫਿਰ ਸਾਰੀ ਥੱਲੇ ਨੇ ਜੀ ਜੇ ਦੇਖਿਆ ਜਾਵੇ ਹਨਾ।
ਹਾਂ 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 ਹਾਂ
ਅੱਛਾ, ਇੱਕ ਗੱਲ ਬਾਈ ਜੀ ਮੈਂ ਹੋਰ ਪੁੱਛਣਾ ਚਾਹੂੰਗਾ ਤੁਹਾਡੇ ਤੋਂ ਵੀ ਜਿਵੇਂ ਆਪਾਂ ਅੱਜ ਕੱਲ੍ਹ ਦੇਖਦੇ ਆ ਗਾਣੇ ਜਿਹੜੇ ਤੁਹਾਡੇ ਬਹੁਤ ਵੱਡੇ ਲੈਵਲ ਤੇ ਮਕਬੂਲ ਹੋਏ ਨੇ, ਤੇ ਮੈਨੂੰ ਲੱਗਦਾ ਵੀ ਰਾਈਟਰ ਨੂੰ ਉਹਨਾਂ ਮਿਹਨਤਾਂ ਨਾਲ ਨਹੀਂ ਮਿਲਦਾ ਹੈਗਾ, ਵੀ ਤੁਸੀਂ ਕੋਈ ਆਉਣ ਬਾਰੇ ਸੋਚਿਆ ਵੀ ਤੁਸੀਂ ਆਪ ਕੋਈ ਪ੍ਰੈਕਟਿਸ ਕਰਦੇ ਹੋ, ਆਉਣ ਦੀ ਤਿਆਰੀ ਕੋਈ ਕਰ ਰਹੇ ਹੋ?
ਹਾਂਜੀ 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 ਹਾਂ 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 ਮੈਂ ਹਾਂ ਇਹ ਚੀਜ਼ ਹੈ ਵੀ ਦੇਖੋ ਲਿਖਾਰੀਆਂ ਦੀ ਲਗਭਗ ਤਰਾਸ਼ਦੀ ਰਹੀ ਹੋਈ ਹੈ, ਹਨਾ।
ਜੀ ਜੀ,
ਬਹੁਤ ਸਾਰੇ ਸਾਹ ਪਨਗੋਟੇ ਵਰਗੇ ਹੋਰ ਵੀ ਜਿਹੜੇ ਹੈਗੇ ਗੀਤਕਾਰ ਨੇ, ਨਾਮ ਲਈਏ ਬਹੁਤ ਇਕੱਠੇ ਹੋ ਜਾਣਗੇ, ਸਾਰਿਆਂ ਨੂੰ ਗਾਉਣਾ ਪਿਆ।
ਜੀ, ਬਹੁਤ ਇਕੱਠੇ ਹੋ ਜਾਣਗੇ,
ਬਾਕੀ ਦੂਸਰੀ ਗੱਲ ਹੈਗੀ ਹੈ, ਮੈਂ ਨਾ ਇੱਕ ਚੀਜ਼ ਹੋਰ ਵੇਖੀ ਹੈ ਵੀ ਮੈਂ ਵੀਹ ਤੋਂ ਪਹਿਲਾਂ ਮੈਂ ਇਹ ਚੀਜ਼ ਸੋਚਦਾ ਵੀ ਲਿਖ ਕਿਵੇਂ ਲੈਂਦੇ ਨੇ ਯਾਰ ਇਹ, ਕਿੱਥੋਂ ਆਉਂਦੇ ਇਹਨਾਂ ਦੇ ਵਿਚਾਰ ਐਦਾਂ ਦੇ, ਜਿਵੇਂ ਕਈ ਕਹਿੰਦੇ ਨੇ ਗੋਡ ਗਿਫਟ ਹੈ ਜੀ।
ਜੀ ਜੀ ਲਿਖ ਕਿਵੇਂ ਲੈਂਦੇ ਨੇ, ਹਾਂ, ਗੋਡ ਗਿਫਟ ਹੈ
ਮੈਂ ਤਾਂ ਮੈਨੂੰ ਕੋਈ ਗੋਡ ਗਿਫਟ ਗਿਫਟ ਨਹੀਂ ਹੈਗਾ, ਇਹ ਐਵੇਂ ਦਾ ਤੁਹਾਨੂੰ ਕਹੀਏ ਮਿਹਨਤ ਹੈ, ਹਨਾ।
ਜੀ, ਹਾਂ, ਮਿਹਨਤ ਹੈ, ਪੜ੍ਹਨਾ ਪੈਂਦਾ ਇਤਿਹਾਸ ਹਨਾ।
ਇਹ ਪਹਿਲਾਂ ਦੇ ਜ਼ਮਾਨੇ ਦੀਆਂ ਗੱਲਾਂ ਨੇ ਜਦੋਂ ਕਹਿੰਦੇ ਨੇ ਗੋਡ ਗਿਫਟ। ਹਾਂ ਨੇਚਰਲੀ ਕਿਸੇ ਦਾ ਗਲਾ ਸਾਫ਼ ਹੁੰਦਾ, ਕਿਸੇ ਦਾ ਖੁਸ਼ਕ ਹੁੰਦਾ, ਹਨਾ, ਇਹ ਚੀਜ਼ਾਂ ਹੁੰਦੀਆਂ ਨੇ।
ਹਾਂ ਜੀ ਜੀ
ਵੀ ਹੁਣ ਸਿੱਧੂ ਤਾਂ ਸਾਡੇ ਸਾਹਮਣੇ ਉਹ ਤਾਂ ਕਰ ਦਿਖਾ ਗਿਆ, ਜਦੋਂ ਗਾਉਣ ਗਾਉਣ ਲੱਗਿਆ ਸੀ ਉਹਨੂੰ ਕਹਿੰਦੇ ਹੁੰਦੇ, ਉਹਨੂੰ ਮਜ਼ਾਕ ਕਰਦੇ ਹੁੰਦੇ, ਅੱਜ ਉਹ ਲੈਜੈਂਡਰੀ ਪਰਸਨ ਹੈ ਨਾ ਵਰਲਡ ਦਾ।
ਜੀ, ਲੈਜੈਂਡਰੀ ਪਰਸਨ ਹੈਗਾ
ਮਿਹਨਤ ਹੈ। ਮੈਂ ਵੀ ਇਹ ਚੀਜ਼ ਸੋਚਿਆ ਵੀ ਮੈਂ ਮਿਹਨਤ ਕਰਕੇ ਜੇ ਲਿਖ ਸਕਦਾ, ਅੱਜ ਮੈਨੂੰ ਕਹਿੰਦੇ ਨੇ ਵੀ ਤੂੰ ਬਈ ਵਧੀਆ ਲਿਖ ਸਕਦਾ, ਤਾਂ ਕਦੇ ਇਹ ਵੀ ਕਹਿ ਦੇਣਗੇ ਵੀਰੇ ਤੂੰ ਵਧੀਆ ਗਾ ਸਕਦਾ।
ਲਿਖ ਸਕਦਾ, ਵਧੀਆ ਗਾ ਸਕਦਾ।
ਜਿੰਨੀ ਮੈਂ ਲਿਖਣ ਤੇ ਮਿਹਨਤ ਕੀਤੀ ਹੈ, ਉਦੋਂ ਮੈਂ ਬਹੁਤ ਜ਼ਿਆਦਾ ਗਾਉਣ ਤੇ ਮਿਹਨਤ ਕਰ ਕੋਸ਼ਿਸ਼ ਕਰ ਰਿਹਾ।
ਗਾਉਣ ਕੋਸ਼ਿਸ਼ ਕਰ
ਹਾਂ ਵੀ ਜਿਵੇਂ ਜਿਵੇਂ ਤੁਸੀਂ ਸਵਾਲ ਪੁੱਛਿਆ ਵੀ ਜੇ ਮੈਂ ਆਪ ਸ਼ਾਇਦ ਕਰਦਾ ਤਾਂ ਅੱਜ ਮੈਂ ਬਹੁਤ ਜ਼ਿਆਦਾ ਅੱਗੇ ਹੁੰਦਾ, ਵੀ ਕਿਤੇ ਨਾ ਕਿਤੇ ਗੀਤਕਾਰ ਪਿੱਛੇ ਰਹਿ ਜਾਂਦਾ ਹੈ।
ਬਹੁਤ ਜ਼ਿਆਦਾ ਅੱਗੇ ਹੁੰਦੇ, ਮਿਹਨਤ ਨਾਲ ਘੱਟ ਮਿਲਦਾ ਹੈ ਹਨਾ ਜੀ, ਜੇ ਦੇਖਿਆ ਜਾਵੇ
ਮਿਹਨਤਾਂ ਨਾਲ ਤਾਂ ਹੁੰਦਾ ਹੀ ਆ ਉਹ ਤਾਂ ਚਲੋ, ਹਾਂ ਉਹ ਤਾਂ ਕਲਾਕਾਰ ਦੀ ਮਰਜ਼ੀ ਹੈ, ਉਹ ਦੇ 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 ਨਾ ਦੇਵੇ ਨਾ ਵੀ ਦੇਵੇ, ਹਾਂ ਉਹ ਤਾਂ ਉਹਦੀ ਇੱਛਾ ਤੇ ਡਿਪੈਂਡ ਹੁੰਦਾ ਜੀ।
ਨਾ ਵੀ ਦੇਵੇ ਨਾ ਵੀ ਦੇਵੇ ਹਨਾ, ਇਹ ਤਾਂ ਗੱਲ ਹੈ।
ਹਾਂਜੀ।
ਅੱਛਾ ਬਾਈ ਜੀ, ਜੇ ਦੇਖਿਆ ਜਾਵੇ ਤੁਹਾਡੀ ਆਵਾਜ਼ ਵੀ ਵਧੀਆ ਤੇ ਲਿਖਣ ਦੇ ਨਾਲ ਨਾਲ ਤੁਹਾਨੂੰ ਗਾਉਣਾ ਵੀ ਚਾਹੀਦਾ। ਕੋਈ ਅੱਜ ਦੇ ਹਾਲਾਤ ਕੋਈ ਚੀਜ਼ ਬਿਆਨ ਕਰਦੀ, ਕੋਈ ਇਸ ਤਰ੍ਹਾਂ ਦੀ ਕੋਈ ਲਿਖਤ, ਕੋਈ ਤੱਤੀ ਜੀ ਜਮਾਂ
ਹਾਂ ਲਿਖਿਆ ਹੋਈਆਂ ਮੈਂ ਉਹਦੇ ਵਿੱਚੋਂ, ਹਾਂ ਸ਼ੇਅਰ ਕਰ ਦਿੰਦਾ।
ਲਿਖੀਆਂ ਹੋਈਆਂ ਹਨਾ, ਤੇ ਕੋਈ ਅੱਜ ਦਾ ਕੋਈ ਹਾਲਾਤ ਬਿਆਨ ਕਰਦੀ ਉਹ ਚੀਜ਼ ਕੋਈ ਆਪਾਂ ਨੂੰ ਕੋਈ ਉਹ ਚੀਜ਼ ਸਾਨੂੰ ਸੁਣਾਓ ਦਰਸ਼ਕਾਂ ਨੂੰ।
ਹਾਂਜੀ ਹਾਂ ਵੀ ਅੱਜ ਦੇਖੋ ਅਸਲੀ ਟੈਲੈਂਟ ਹੈ ਕਿਉਂ ਦਬੀ ਜਾਂਦਾ ਹੈ ਨਾ, ਤਾਂ ਉਹ ਚੀਜ਼ ਬਾਰੇ ਮੈਂ ਲਿਖਿਆ ਸੀ।
ਦਬੀਏ
ਕਹਿੰਦਾ ਚੀਨੀ ਹੈ ਨਹੀਂ ਚਾਹ ਚ ਪਾਉਣ ਨੂੰ, ਚੀਨੀ ਹੈ ਨਹੀਂ ਚਾਹ ਚ ਪਾਉਣ ਨੂੰ, ਚੀਨ ਖੇਡ ਕੇ ਆਇਆ ਮੁੰਡਾ, ਉਹੀ ਵੱਡਾ ਲੀਡਰ ਬਣਦਾ ਜੇ ਨਹੀਂ ਵੱਡਾ ਹੁੰਦਾ ਗੁੰਡਾ।
ਜੀ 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 ਜੀ
ਸੰਨ ਚੁਰਾਸੀ ਦੱਸੂ ਪੁੱਛਿਓ ਕੌਣ ਖੜਾ ਸਾਡੇ ਫੱਟਾਂ ਪਿੱਛੇ, ਪੁਰਖੇ ਛੱਡ ਕੇ ਦਿੱਲੀ ਜਿੱਤ ਕੇ ਵਾਰਸ ਲੜਦੇ ਬੱਟਾਂ, ਪੁਰਖੇ ਛੱਡ ਕੇ ਦਿੱਲੀ ਜਿੱਤ ਕੇ ਵਾਰਸ ਲੜਦੇ ਬੱਟਾਂ ਪਿੱਛੇ।
ਜੀ ਬੱਟਾਂ ਪਿੱਛੇ, ਬੱਟਾਂ ਪਿੱਛੇ। ਬਹੁਤ ਘੈਂਟ ਗੱਲਬਾਤ।
ਧੰਨਵਾਦ ਵੀਰੇ
ਜੇ ਆਪਾਂ ਲਿਖਤਾਂ ਦੀ ਗੱਲ ਕਰੀਏ, ਤੁਸੀਂ ਲਿਖਤ ਜਿਹੜੇ ਬਹੁਤ ਵਧੀਆ ਟੇਸਟ ਲਿਖਦੇ ਹੋ, ਤੇ ਜਿਹੜੇ ਕੋਈ ਦਮਦਾਰ ਆਵਾਜ਼ ਵਾਲੇ ਕੋਈ ਮੁੰਡੇ ਨੇ ਨਵੇਂ, ਕੋਈ ਉਹ ਵੀ ਤੁਹਾਨੂੰ ਕੰਟੈਕਟ ਕਰਦੇ ਹੋਣਗੇ ਵੀ ਸਾਨੂੰ ਦਿਓ ਜੀ ਕੋਈ ਇਸ ਤਰ੍ਹਾਂ ਦਾ ਟੇਸਟ, ਕੋਈ ਇਸ ਤਰ੍ਹਾਂ ਦੇ ਕੰਟੈਕਟ ਆਉਂਦੇ ਨੇ?
ਜੀ। ਬਈ ਹਾਂਜੀ ਹਾਂ ਹੈਗੇ ਜੀ ਕਈ ਨਵੇਂ ਮੁੰਡੇ, ਕਈਆਂ ਨਾਲ ਤਾਂ ਮੈਂ ਗੀਤ ਡੱਬ ਹੀ ਕਰਵਾ ਚੁੱਕਿਆ।
ਹਾਂ ਜੀ, ਕਰਵਾ ਚੁੱਕੇ ਹੋ
ਹਾਂ ਥੋੜੇ ਸਮੇਂ ਤੱਕ ਮੇਰੇ ਆਪਣੇ ਚੈਨਲ ਤੋਂ ਰਿਲੀਜ਼ ਕਰਾਂਗੇ ਗਾਣੇ।
ਜੀ।
ਕਈ ਮੁੰਡੇ ਨੇ, ਇੱਕ ਮੁੰਡਾ ਪਟਿਆਲੇ ਤੋਂ ਹੈ, ਇੱਕ ਧਰਮਪੁਰੇ ਤੋਂ ਮੁੰਡਾ, ਤੇ ਬਾਕੀ ਮੇਰੀ ਜੱਸੀ ਸੋਹਲ ਭਾਜੀ ਨਾਲ ਵੀ ਕੱਲ੍ਹ ਹੀ ਗੱਲ ਹੋਈ ਆ, ਉਹਨਾਂ ਨਾਲ ਵੀ ਅਸੀਂ ਪੁਰਾਣੇ ਪੰਜਾਬ ਟਾਈਪ ਪ੍ਰੋਜੈਕਟ ਸ਼ੁਰੂ ਕਰਾਂਗੇ ਉੱਦਾਂ ਦੇ।
ਜੀ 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 ਓਕੇ
ਤੇ ਹੋਰ ਵੀ ਨਾਮੀ ਸਿੰਗਰਾਂ ਨਾਲ ਵੀ ਸਲਾਹ ਹੈਗੀ ਆ ਵੀ ਅੱਗੇ ਕੰਮ ਕਰੀਏ।
ਜੀ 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 ਜੀ।
ਹਾਂਜੀ
ਤੇ ਉਸ ਤੋਂ ਬਾਅਦ ਦੇ ਵਿੱਚ ਬਾਈ ਜੀ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡੇ ਜਿਹੜੇ ਪ੍ਰੋਜੈਕਟ ਨੇ, ਚਲੋ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਵੀ ਆਉਣ, ਵਧੀਆ ਗੱਲ ਹੈ।
ਹਾਂਜੀ।
ਤੇ ਤੁਸੀਂ ਕੀ ਕੀ ਕਿਸ ਤਰ੍ਹਾਂ ਦਾ ਟੇਸਟ ਫਿਰ ਦਰਸ਼ਕਾਂ ਦੇ ਰੂਬਰੂ ਕਰੋਗੇ?
ਹੁਣ ਮੇਰੀ ਸਲਾਹ ਹੈਗੀ ਆ ਵੀ ਇਤਿਹਾਸ ਤਾਂ ਚਲੋ ਚੱਲੀ ਜਾਂਦਾ, ਇਹ ਤਾਂ ਹੈ ਆਪਣੇ ਕੋਲੇ ਬਹੁਤ ਸਾਰੇ ਪਿਆ ਮਟੀਰੀਅਲ ਲਿਖਿਆ ਇਤਿਹਾਸ ਤੇ, ਤਾਂ ਬਹੁਤ ਪ੍ਰੋਜੈਕਟ ਪਏ ਆ ਵੀ ਹੋਰ ਵੀ ਨਵੇਂ ਨਵੇਂ ਤਰ੍ਹਾਂ ਦਾ ਨਵੇਂ ਨਵੇਂ ਆਈਡੀਆ ਜਿਹਨੂੰ ਆਪਾਂ ਕਹਿ ਦਿੰਦੇ ਆ ਹਨਾ।
ਜੀ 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 ਜੀ
ਬਾਕੀ ਗੀਤ ਦਾ ਤਾਂ ਇਹ ਹੁੰਦਾ ਜੀ, ਜਿਵੇਂ ਹੁਣ ਆਪਾਂ ਖੜਿਆ ਖੜੇ ਖੜੇ ਕਿਸੇ ਚੀਜ਼ ਤੇ ਆਪਣਾ ਧਿਆਨ ਵਗ ਗਿਆ, ਗੀਤ ਬਣ ਗਿਆ ਹਨਾ।
ਧੰਨਵਾਦ, ਗੀਤ ਬਣ ਗਿਆ
ਇਦਾਂ ਦੇ ਗੀਤ ਵੀ ਬਣਾਏ ਹੋਏ ਆ ਜਿਹੜੇ, ਤੇ ਬਾਕੀ ਸਾਰੇ ਤਰ੍ਹਾਂ ਦੇ ਲੈ ਕੇ ਆਉਣੇ ਆ ਟੈਸਟ ਜੀ, ਟੇਸਟ।
ਜੀ, ਸਾਰੇ ਤਰ੍ਹਾਂ ਦੇ।
ਹਾਂ ਹਾਂ ਸਾਰੇ ਤਰ੍ਹਾਂ ਦੇ ਟੇਸਟ ਲੈ ਕੇ ਆਵਾਂਗੇ ਜੀ।
ਓਕੇ ਓਕੇ ਜੀ। ਜਾਂਦੇ ਜਾਂਦੇ ਤੁਸੀਂ ਆਪਣੇ ਦਰਸ਼ਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਦਰਸ਼ਕਾਂ ਦਾ ਬਹੁਤ ਸਾਰਾ ਪਿਆਰ ਦਿੱਤਾ ਸਾਰੇ ਦਰਸ਼ਕਾਂ ਨੇ। ਮੇਰਾ ਤਾਂ ਦੇਖੋ ਸੁਨੇਹਾ ਤਾਂ ਇਹੀ ਹੈ ਜੀ ਵੀ ਜਿੱਥੇ ਤੁਸੀਂ ਦੂਸਰੇ ਗੀਤ ਦੂਸਰੇ ਤਰ੍ਹਾਂ ਦੇ ਗੀਤ ਸੁਣਦੇ ਹੋ, ਉੱਥੇ ਇਸ ਤਰ੍ਹਾਂ ਦੇ ਇਤਿਹਾਸਕ ਗੀਤ ਸਾਰੇ ਜ਼ਰੂਰ ਸੁਣਿਆ ਕਰੋ, ਕਿਉਂਕਿ ਇਹਨਾਂ ਗੀਤਾਂ ਨਾਲ ਇੱਕ ਤਾਂ ਤੁਹਾਡੀ ਸਮਝ ਦੇ ਵਿੱਚ ਵਾਧਾ ਹੁੰਦਾ ਹੈ, ਇੱਕ ਜਿਹੜੀ ਨਵੀਂ ਪੀੜ੍ਹੀ ਹੈ ਉਹ ਇਤਿਹਾਸ ਨਾਲ ਜੁੜਦੀ ਹੈ, ਉਹਨਾਂ 'ਚ ਕਿਤੇ ਠਹਿਰਾਓ, ਸਹਿਜਤਾ, ਇਹ ਗੱਲਾਂ ਉਹਨਾਂ ਦੇ ਵਿੱਚ ਆਉਂਦੀਆਂ ਨੇ ਜੀ।
ਜੀ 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 ਜਾਣੂ ਹੁੰਦੀ ਹੈ ਇਤਿਹਾਸ ਤੋਂ, ਆਉਂਦੀਆਂ ਨੇ
ਤੇ ਪਹਿਲਾਂ ਮੈਨੂੰ ਵੀ ਇਹ ਸੀਗਾ ਸ਼ੁਰੂ ਸ਼ੁਰੂ 'ਚ ਵੀ ਸ਼ਾਇਦ ਇਹਨਾਂ ਚੀਜ਼ਾਂ ਨੂੰ ਬਹੁਤ ਘੱਟ ਲੋਕ ਸੁਣਦੇ ਆ, ਪਰ ਨਹੀਂ, ਇਹ ਵੀ ਕਿਸੇ ਨੇ ਮੈਨੂੰ ਕਮੈਂਟ ਕੀਤਾ ਸੀ ਵੀ ਤੇਰੇ ਇਹ ਗਾਣੇ ਕਿਸੇ ਨੇ ਸੁਣਨੇ ਨਹੀਂ ਹੈਗੇ।
ਜੀ। ਸੁਣਨੇ ਨਹੀਂ ਹੈਗੇ।
ਹਾਂ, ਇਹ ਕਮੈਂਟ ਕੀਤਾ ਸੀ ਹਾਂ ਵੀ ਕਿਸੇ ਨੇ ਗਾਉਣੇ ਨਹੀਂ, ਸੁਣਨੇ ਨਹੀਂ, ਪਰ ਗਾਏ ਵੀ ਬਹੁਤ ਵਧੀਆ ਸਿੰਗਰਾਂ ਨੇ ਤੇ ਸੁਣਨ ਦਾ ਤਾਂ ਕੋਈ ਅੰਤ ਹੀ ਨਹੀਂ।
ਕਿਸੇ ਨੇ ਗਾਉਣੇ ਨਹੀਂ ਹੈਗੇ। ਜੀ। ਅੰਤ ਨਹੀਂ।
ਤੇ ਕਮੈਂਟ ਤੁਸੀਂ ਵੇਖ ਸਕਦੇ ਹੋ ਅਹ ਜਿਹੜੇ ਗੀਤਾਂ ਦੇ ਥੱਲੇ ਨੇ, ਕਿੱਡੇ ਕਿੱਡੇ ਵੱਡੇ ਵੱਡੇ ਕਮੈਂਟ ਆਏ ਹੋਏ ਆ।
ਹੂੰ ਜੀ ਜੀ।
ਤੇ ਇੱਕ ਹਾਂ ਬਿਲਕੁਲ, ਫੋਲੋ ਵੀ ਕਰਦੇ ਆ ਜੀ।
ਚੰਗੀ ਚੀਜ਼ ਲੋਕ ਸੁਣਦੇ ਆ, ਹਨਾ ਬਾਈ? ਫੋਲੋ ਵੀ ਕਰਦੇ ਆ।
ਇੱਕ ਛੋਟੇ ਜਿਹੇ ਬੱਚੇ ਦਾ ਮੈਨੂੰ ਫੋਨ ਆਇਆ ਸੀ, ਉਹ ਮੇਰੇ ਰਿਕਾਰਡਿੰਗ ਹੈਗੀ ਮੇਰੇ ਕੋਲੇ, ਬਿਲਕੁਲ ਛੋਟਾ ਸੀ ਉਹ।
ਜੀ।
ਉਹ ਕਹਿੰਦਾ ਵੀਰੇ ਮੈਂ ਤੁਹਾਡੇ ਗਾਣੇ ਆਉਣ ਵਾਲੇ ਟਾਈਮ 'ਚ ਗਾਉਣੇ ਆ, ਸੱਚੀ ਮੈਨੂੰ ਬਹੁਤ ਸੋਹਣੇ ਲੱਗ- ਲੱਗਦੇ ਆ ਕਹਿੰਦੇ ਗਾਣੇ।
ਗਾਉਣੇ। ਜੀ।
ਇੱਕ ਭੈਣ ਜੀ ਸੀਗੇ ਬਠਿੰਡੇ ਤੋਂ, ਉਹਨਾਂ ਨੇ ਉਹ ਕਹਿੰਦੇ ਵੀ ਮੈਂ ਮਹਾਰਾਜਾ ਰਣਜੀਤ ਸਿੰਘ ਵਾਲਾ ਗੀਤ ਸੁਣਿਆ ਤੁਹਾਡਾ।
ਜੀ।
ਉਹਨਾਂ ਨੇ ਪਿੱਛੇ ਨਾ ਆਪਣੇ ਕਮਰੇ ਦੇ ਵਿੱਚ ਬਹੁਤ ਵੱਡੀ ਫੋਟੋ ਲਗਾਈ ਹੋਈ ਮਹਾਰਾਜਾ ਰਣਜੀਤ ਸਿੰਘ ਦੀ, ਮੈਨੂੰ ਪਿਕ ਭੇਜੀ ਹੋਈ ਉਹਨਾਂ ਨੇ।
ਜੀ। ਜੀ।
ਤੇ ਉਹਨਾਂ ਨੇ ਆਪਣੀ ਸਕੂਟੀ ਦਾ ਵੀ ਅਠਾਰਾਂ ਸੌ ਉਨਤਾਲੀ ਨੰਬਰ ਲਿਆ ਹੋਇਆ, ਮਹਾਰਾਜਾ ਰਣਜੀਤ ਸਿੰਘ ਦੀ ਡੈਥ ਦਾ ਸਾਲ।
ਡੈਥ ਦਾ ਸਾਲ ਸੀ।
ਸੱਚੀ ਬਹੁਤ ਬਹੁਤ ਕੁਝ ਹੈ ਜਿਹੜਾ ਵੀਡੀਓ ਵੱਡੀ ਹੋ ਜੂਗੀ ਜੇ ਆਪਾਂ ਗੱਲਾਂ ਕਰਨ ਲੱਗ ਗਏ ਜੀ।
ਜੀ ਜੀ ਜੀ।
ਹਾਂਜੀ
ਬਾਕੀ ਜੇ ਦੇਖਿਆ ਜਾਵੇ ਨਾ, ਅਹ ਜਿਹੜੀ ਨਵੀਂ ਪਨੀਰੀ ਹੈ ਉਹਨਾਂ ਨੂੰ ਤਾਂ ਇਹ ਵੀ ਨਹੀਂ ਪਤਾ ਵੀ ਮਹਾਰਾਣਾ ਰਣਜੀਤ ਸਿੰਘ ਦਾ ਜਨਮ ਕਦੋਂ ਹੋਇਆ ਸੀ। ਇਹ ਚੀਜ਼ਾਂ ਤੋਂ ਬਹੁਤ ਆਪਣੀ ਜਿਹੜੀ ਪਨੀਰੀ ਹੈ ਘੱਟ ਜਾਣੂ ਹੈ। ਤੇ ਤੁਸੀਂ ਮਤਲਬ ਇਤਿਹਾਸ ਪੜ੍ਹਦੇ ਹੋ, ਬਹੁਤ ਸੋਹਣਾ ਲਿਖਦੇ ਹੋ, ਹਨਾ ਜੀ?
ਹਾਂ ਹਾਂਜੀ ਹਾਂਜੀ। ਇਤਿਹਾਸ ਪੜ੍ਹ ਕੇ ਹੀ ਪਤਾ ਲੱਗਦਾ ਜੀ ਵੀ ਕਿੰਨਾ ਕੁਝ ਅਣਗੌਲਿਆ ਪਿਆ ਜਿਹੜਾ ਹਜੇ ਸਾਹਮਣੇ ਲਿਆਉਣਾ। ਇਹ ਤਾਂ ਮਾਮੂਲੀ ਗੱਲਾਂ ਨੇ ਜੀ, ਕਿਸੇ ਦਾ ਜਨਮ ਦਾ ਸਾਲ, ਕਿਸੇ ਦਾ ਡੈਥ ਦਾ ਸਾਲ, ਇਹ ਤਾਂ ਆਮ ਗੱਲਾਂ ਨੇ।
ਹਾਂ ਜੀ।
ਉਹ ਚੀਜ਼ਾਂ ਵੀ ਪਈਆਂ ਜਿਹੜੀਆਂ ਸਾਡੇ ਆਉਣ ਵਾਲੀ ਪੀੜ੍ਹੀ ਤੋਂ ਇਗਨੋਰ ਕਰਕੇ ਜਾਣ ਕੇ ਰੱਖੀਆਂ ਹੋਈਆਂ ਨੇ, ਮੈਨੂੰ ਪਤਾ ਨਾ ਲੱਗ ਜੇ, ਹਨਾ।
ਪਤਾ ਨਾ ਲੱਗੇ ਕੀ ਇਤਿਹਾਸ ਹੈ ਇਹਨਾਂ ਦਾ।
ਉਹ ਚੀਜ਼ਾਂ ਤੇ ਜ਼ਿਆਦਾ ਧਿਆਨ ਦੇਣ ਦੀ ਲੋੜ ਹੈ, ਉਹ ਹੀ ਅਸੀਂ ਕੋਸ਼ਿਸ਼ ਕਰਦੇ ਹਾਂ ਜੀ।
ਜੀ। ਕੋਸ਼ਿਸ਼ ਕਰਦੇ ਹਾਂ ਦਰਸ਼ਕਾਂ ਦੇ ਅੱਗੇ ਲਿਆਉਣ ਦੀ, ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ ਜੀ, ਮਿਲ ਕੇ ਬਹੁਤ ਵਧੀਆ ਲੱਗਿਆ। Thank you, ਧੰਨਵਾਦ ਸਾਡੇ ਲਈ ਟਾਈਮ ਕੱਢਿਆ।
ਬਹੁਤ ਵਧੀਆ, ਧੰਨਵਾਦ, ਸ਼ੁਕਰੀਆ ਜੀ।
ਜਿਵੇਂ ਤੁਸੀਂ ਦੇਖਿਆ, ਇਹ ਸੀਗੇ ਬਈ ਸਤਿਗੁਰ ਨੰਗਲਾ, ਜਿਨ੍ਹਾਂ ਦੇ ਗੀਤ ਕੀ ਅਹ, ਬਹੁਤ ਵਧੀਆ ਵੱਡੇ ਲੈਵਲ ਤੇ ਮਕਬੂਲ ਹੋਏ ਨੇ। ਤੇ ਇਸ ਤਰ੍ਹਾਂ ਦੇ ਸਾਡੀਆਂ ਜਿਹੜੀਆਂ ਹੋਰ ਵੀਡੀਓ ਨੇ ਦੇਖਣ ਦੇ ਲਈ ਜਿਹੜਾ ਸਾਡਾ YouTube channel ਹੈ ਉਹਨੂੰ ਸਬਸਕ੍ਰਾਈਬ ਕਰ ਲਓ ਜੀ, ਤੇ Facebook page ਨੂੰ ਕਰ ਲਓ ਫੋਲੋ। ਤੇ ਕਿਸ ਤਰ੍ਹਾਂ ਦਾ ਟੇਸਟ ਹੋਵੇ ਗਾਣਿਆਂ ਦਾ ਆਉਣ ਵਾਲਿਆਂ ਦਾ, ਅਹ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ। ਤੁਹਾਨੂੰ ਵੀਡੀਓ ਜਿਹੜੀ ਕਿਸ ਤਰ੍ਹਾਂ ਦੀ ਲੱਗੀ ਉਹ ਵੀ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਇਸ ਤੋਂ ਅੱਗੇ ਹੋਰ ਵੀਡੀਓ ਵੀ ਆਪਾਂ ਲੈ ਕੇ ਆਉਂਦੇ ਰਹਾਂਗੇ। Thank you ਦੋਸਤੋ, ਧੰਨਵਾਦ।